ਪਹਿਲਾਂ ਵੀ ਬਹੁਤ ਬਾਰ-ਬਾਰ ਇਹ ਗੱਲ ਜਿਹੜੀ ਮੈਂ ਸੁਣੀ ਆ, ਪਰ ਇਹਦੇ ਵਿੱਚ ਕੋਈ ਵੀ ਜਿਹੜਾ ਫੈਕਟ ਆ ਉਹ ਸਹੀ ਨਹੀਂਗਾ। ਪਹਿਲੀ ਗੱਲ ਤਾਂ ਇਹ ਆ ਵੀ ਜੋ ਵੀ ਫੰਡ ਆਇਆ ਏ, ਉਹ ਫੰਡ ਸਾਰਾ ਮਿਸਯੂਜ਼ ਹੋਇਆ ਏ। ਪਰ ਮੈਂ ਫਿਰ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਕੀਤੀ, ਉਹਨਾਂ ਨੇ ਇਹ ਗੱਲ ਕਹੀ ਵੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਹੁਣ ਜਦੋਂ ਇਹ ਸੈਸ਼ਨ ਸ਼ੁਰੂ ਹੋ ਜਾਏਗਾ, ਉਹ ਜ਼ਰੂਰ ਆਉਣਗੇ। ਆ ਕੇ ਉਹਨਾਂ ਨੇ ਗੱਲ ਕੀਤੀ ਵੀ ਮੈਂ ਮਿਲੂੰਗਾ ਤੇ ਜਿਹੜੀ ਵੀ ਕੋਈ ਫੰਡ ਦੀ ਉਹਨਾਂ ਦਾ ਜੋ ਕਹਿਣਾ ਹੈ ਉਹਨੂੰ ਵੀ ਜ਼ਰੂਰ ਸੁਣ ਕੇ, ਕਿਉਂਕਿ ਮੈਂ ਕੇਂਦਰ ਦਾ ਮੰਤਰੀ ਹੋਣ ਨਾਤੇ ਇੱਕ ਪੰਜਾਬ ਦਾ ਵਾਸੀ ਵੀ ਹਾਂ ਤੇ ਉਹਨਾਂ ਦੀ ਗੱਲ ਬਿਲਕੁਲ ਸੁਣ ਕੇ ਜੋ ਹੋ ਸਕਦਾ ਉਹ ਕਰਾਂਗੇ। ਪਰ ਅਸਲੀਅਤ ਇਹਦੇ ਵਿੱਚ ਇਹ ਆ ਵੀ ਜੋ ਵੀ ਫੰਡ ਆਏ ਨੇ ਉਹ ਮਿਸਯੂਜ਼ ਹੋਏ। ਜਿਹੜੇ ਸਾਡੇ ਮਹਿਕਮੇ ਨੇ ਉਹਨਾਂ ਨੇ ਕੋਈ ਵੀ ਅੱਗੇ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਅੱਜ ਤੱਕ ਉੱਥੇ ਨਹੀਂ ਭੇਜੇ। ਇਹ ਮੈਂ ਬਾਰ-ਬਾਰ ਚਾਹੇ ਉਹ ਸਾਡੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਨਾਲ ਗੱਲ ਹੋਈ ਆ, ਚਾਹੇ ਵੱਖ-ਵੱਖ ਮਿਨਿਸਟਰੀਆਂ ਨਾਲ ਗੱਲ ਹੋਈ ਆ, ਉਹ ਜਿੱਥੇ ਪੈਸਾ ਖਰਚਿਆ ਉਹਦੇ ਬਾਰੇ ਹਜੇ ਤੱਕ ਦੱਸ ਹੀ ਨਹੀਂ ਪਾ ਰਹੇ। ਅਗਲਾ ਪੈਸਾ ਕਈ ਅਧਿਕਾਰ ਕੇਂਦਰ ਦੇ ਆ, ਕਈ ਅਧਿਕਾਰ ਸੂਬੇ ਦੇ ਆ। ਪੈਸਾ ਤਾਂ ਕੇਂਦਰ ਨੇ ਆਪ ਖਰਚਣਾ ਨਹੀਂ ਹੁੰਦਾ, ਖਰਚਣਾ ਤਾਂ ਸਟੇਟਸ ਨੇ ਹੁੰਦਾ, ਉਹਨਾਂ ਨੇ ਤਾਂ ਦੇਣਾ ਏ, ਉਹ ਕਿਉਂ ਨਹੀਂ ਦੇਣਗੇ? ਇਸ ਕਰਕੇ ਇਹ ਪ੍ਰੋਬਲਮ ਜਿਹੜੀ ਆ, ਸਮੱਸਿਆ ਏ, ਇਹ ਕਿਤੇ ਨਾ ਕਿਤੇ ਬਹੁਤ ਵੱਡੀ। ਮੈਂ ਬਹੁਤ ਇਹ ਚੰਗੀ ਤਰ੍ਹਾਂ ਮੋਨੀਟਰ ਕੀਤਾ, ਗੱਲ ਕੀਤੀ ਸਾਡੇ ਆਫੀਸਰ ਸਾਹਿਬਾਨ। ਮੈਂ ਇਹ ਮੁੱਖ ਮੰਤਰੀ ਸਾਹਿਬ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਮੈਂ ਇਹ ਕਹੂੰਗਾ ਵੀ ਉਹ ਇੱਕ ਰਿਪੋਰਟ ਬਣਾ ਕੇ ਨਸ਼ਰ ਕਰਨ ਵੀ ਕਿੰਨੇ ਪਿਛਲੇ 2 ਸਾਲ 'ਚ ਉਹਨਾਂ ਦੇ ਕਿਹੜੇ-ਕਿਹੜੇ ਮੰਤਰੀ ਨੇ, ਕਿਹੜੇ-ਕਿਹੜੇ ਕੈਬਨਿਟ ਮੰਤਰੀ ਨਾਲ ਉਹਨਾਂ ਨੇ ਵਿਜ਼ਿਟ ਕੀਤਾ, ਕਿਹੜੀ-ਕਿਹੜੀ ਸਕੀਮ ਬਾਰੇ ਗੱਲ ਕੀਤੀ, ਕਦੋਂ-ਕਦੋਂ ਉਹਨਾਂ ਦੇ ਆਫੀਸਰ ਸਾਹਿਬਾਨ ਜਿਹੜੇ ਆ ਉਹ ਕੇਂਦਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਨਾਲ ਉਹਨਾਂ ਨੇ ਜੁਆਇੰਟ ਸੈਕਟਰੀ ਲੈਵਲ ਨੇ ਸੈਕਟਰੀ ਲੈਵਲ ਤੇ ਕਿਹੜੀਆਂ ਮੀਟਿੰਗਾਂ ਕੀਤੀਆਂ, ਉਹ ਦੱਸਣ। ਅਸੀਂ ਉਹਨਾਂ ਦੀ ਗੱਲ ਮੰਨਾਂਗੇ। ਪਰ ਮੈਨੂੰ ਜੋ ਆ ਬਾਕੀ ਸਟੇਟਾਂ ਏ ਜਿਹੜੀਆਂ, ਉਹ ਜਿਹੜਾ ਪਿਛਲਾ 5 ਸਾਲ ਦਾ ਜਿਹੜਾ 15ਵਾਂ ਵਿੱਤ ਕਮਿਸ਼ਨ ਦਾ ਜਿਹੜੀ ਸਕੀਮਸ ਚੱਲ ਰਹੀਆਂ, 15ਵੇਂ ਵਿੱਤ ਕਮਿਸ਼ਨ ਚੋਂ ਤਿੰਨ ਤਿੰਨ ਚਾਰ ਚਾਰ ਕਿਸ਼ਤਾਂ ਏ ਜਿਹੜੀਆਂ ਬਾਕੀ ਸੂਬੇ ਲੈ ਚੁੱਕੇ ਆ, ਤੇ ਸਾਡਾ ਜਿਹੜਾ ਸਾਡੀ ਸਟੇਟ ਆ ਜਿਹੜੀ, ਕਿਉਂਕਿ ਹਰ ਪਿੰਡ 'ਚ ਕਰੋੜਾਂ ਰੁਪਈਆ 15ਵੇਂ ਵਿੱਤ ਕਮਿਸ਼ਨ ਦਾ ਪੈਸਾ ਆਇਆ, ਉਹ ਆਬਾਦੀ ਦੇ ਹਿਸਾਬ ਨਾਲ ਪੈਸਾ ਆਉਂਦਾ, ਤੇ ਉਹ ਪੈਸੇ ਦੀ ਅੱਜ ਤੱਕ ਕੋਈ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਦਿੱਤੇ ਨਹੀਂ ਗਏ। ਤੇ ਇਸ ਕਰਕੇ ਇਹ ਸਾਰੇ ਪੈਸੇ ਆ ਰੁਕੇ ਹੋਏ ਆ, ਚਾਹੇ ਉਹ ਆਰਡੀਐਫ ਫੰਡ ਕਹਿਣ, ਚਾਹੇ ਕੋਈ ਕਹਿਣ, ਇਹਦੇ ਬਾਰੇ ਦੱਸਣ ਤਾਂ ਸਹੀ। ਤੇ ਮੈਂ ਜ਼ਰੂਰ ਇਸ ਗੱਲ 'ਚ ਮੁੱਖ ਮੰਤਰੀ ਸਾਹਿਬ ਦੀ ਵੇਟ ਕਰ ਰਿਹਾ ਵੀ ਜਦੋਂ ਆ ਕੇ ਉਹ ਇਸ ਬਾਰੇ ਦੱਸਣਗੇ ਤੇ ਉਹਦੇ ਉੱਤੇ ਪੂਰਾ ਜ਼ੋਰ ਆ ਜਿਹੜਾ ਉਹ ਕੈਬਨਿਟ 'ਚ ਵੀ ਕਰਾਂਗੇ ਗੱਲ ਤੇ ਚਾਹੇ ਉਹ ਸਾਡੇ ਕਿਸੇ ਲੈਵਲ ਤੇ ਵੀ ਗੱਲ ਕਰਨੀ ਪਏ, ਪੰਜਾਬ ਲਈ ਕਰਾਂਗੇ। ਪਹਿਲਾਂ ਤਾਂ ਮੈਂ ਸਭ ਨੂੰ ਇਸ ਗੱਲ ਦੀ ਸੈਂਟਰ ਸਰਕਾਰ ਦਾ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਬਈ ਐਡਾ ਵੱਡਾ ਇਨਕਰੀਜ਼ ਆ ਜਿਹੜਾ ਉਹ ਹੋਇਆ। ਹਮੇਸ਼ਾ ਇਹ ਗੱਲ ਰਹਿੰਦੀ ਆ, ਸਰਕਾਰ ਕਰਦੀ ਆ, ਜਥੇਬੰਦੀਆਂ ਜਿਹੜੀਆਂ ਉਹਨੂੰ ਘੱਟ ਕਹਿੰਦੀਆਂ ਏ, ਇਹ 'ਚ ਕੋਈ ਦੋ ਰਾਏ ਨਹੀਂ ਗੀ। ਪਰ ਇਹ 'ਚ ਜਿਹੜਾ ਅਲੱਗ-ਅਲੱਗ ਇਸ ਵਾਰ ਬੜੇ ਅਲੱਗ ਤਰ੍ਹਾਂ ਦੇ ਜਿਹੜੇ, ਚਾਹੇ ਉਹ ਬਾਸਮਤੀ 'ਚ ਹੋਣ, ਬੜੇ ਤਰ੍ਹਾਂ ਦੇ ਨਵੇਂ ਬੀਜ ਆ ਰਹੇ ਆ, ਬੜੇ ਵੈਰਾਈਟੀਆਂ ਆ ਰਹੀਆਂ ਜਿਹਦੇ ਵਿੱਚ ਪਾਣੀ ਘੱਟ ਹੁੰਦਾ, ਜਿਹਦੇ ਵਿੱਚ ਦਿਨ ਘੱਟ ਨੇ ਲਾਉਣ ਲਈ। ਇਸ ਵਾਰ ਪੰਜਾਬ 'ਚ ਮੈਂ ਅੱਜ ਹੀ ਗੱਲ ਕਰ ਰਿਹਾ ਸੀ, ਉਹ ਵੈਰਾਈਟੀਆਂ ਨੂੰ ਜ਼ੋਰ ਦਿੱਤਾ ਜਾ ਰਿਹਾ ਜਿਨ੍ਹਾਂ ਦਾ ਰੇਟ ਵੀ ਅੱਗੇ ਚੰਗਾ ਮਿਲੇਗਾ, ਜਿਨ੍ਹਾਂ ਦਾ ਟਾਈਮ ਵੀ ਘੱਟ ਆ, ਤੇ ਉਹ ਵੈਰਾਈਟੀ ਇਸ ਵਾਰ ਲੋਕ ਲਾ ਰਹੇ ਆ। ਹਾਂ, ਇਹ ਗੱਲ ਤੁਹਾਡੀ ਠੀਕ ਆ ਵੀ ਉਹਦਾ ਰੇਟ ਅੱਗੇ ਕਿਵੇਂ, ਕਿਉਂਕਿ ਬਾਸਮਤੀ ਆ ਜਿਹੜੀ ਉਹ MSP ਨਾਲੋਂ ਜਾਂ ਹੋਰ ਨਾਲੋਂ ਓਪਨ ਮਾਰਕੀਟ 'ਚ ਵੱਧ ਰੇਟ ਮਿਲਦਾ ਉਹਨੂੰ। ਤੇ ਕੋਸ਼ਿਸ਼ ਇਹੀ ਕਰਾਂਗੇ, ਜਿਵੇਂ ਤੁਸੀਂ ਕਿਹਾ ਵੀ ਪਾਕਿਸਤਾਨ ਦੀ ਗੱਲ ਕੀਤੀ, ਹੋਰ ਗੱਲ ਕੀਤੀ, ਬਹੁਤ ਐਸੇ ਨੇ ਜਿਹੜੇ ਸਾਡੇ ਬਾਸਮਤੀ ਬਾਹਰ ਜਾ ਕੇ ਬਹੁਤ ਵਿਕਦੀ ਆ, ਪਰ ਉਹ ਬ੍ਰਾਂਡ ਆ ਜਿਹੜਾ, ਉਹ ਬ੍ਰਾਂਡ ਕੋਈ ਹਿੰਦੁਸਤਾਨ ਦੀ ਕੰਪਨੀ ਦਾ ਨਹੀਂ ਲਾਉਂਦੇ, ਉਹ ਬ੍ਰਾਂਡ ਆਪਣਾ ਲਾ ਲੈਂਦੇ ਆ। ਤੇ ਇਸ ਤਰੀਕੇ ਨਾਲ ਵੀ ਸਾਡੇ ਨਾਂ ਤੇ ਬ੍ਰਾਂਡਿੰਗ ਹੋਵੇ, ਸਾਡੇ ਨਾਂ ਤੇ ਉਹ ਜਿਹੜਾ ਇਹ ਬਾਸਮਤੀ ਵਿਕੇ, ਇਹਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਮੇਰੇ ਮਹਿਕਮੇ 'ਚ ਆ ਜਿਹੜਾ ਉਹ 'ਚ ਫੂਡ ਪ੍ਰੋਸੈਸਿੰਗ ਮਹਿਕਮਾ ਹੈ, ਉਹ ਵੀ ਇਹ 'ਚ ਕਰ ਰਹੇ ਆ ਕੋਸ਼ਿਸ਼, ਕਿਉਂਕਿ ਜਿੰਨਾ ਚਿਰ ਅਸੀਂ ਗੋਦਾਮਾਂ 'ਚ ਨਹੀਂ ਰੱਖਣੀ ਕੋਈ ਚੀਜ਼, ਜਿੰਨਾ ਚਿਰ ਅਸੀਂ ਉਹਦੀ ਮਾਰਕੀਟਿੰਗ ਬ੍ਰਾਂਡਿੰਗ ਕਰਾਂਗੇ, ਉਹ ਸਾਡੇ ਮਿਨਿਸਟਰੀ ਦਾ ਜਿਹੜਾ ਰੋਲ ਆ, ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਵੀ ਉਹਦੇ ਵਿੱਚ ਉਹਨਾਂ ਨੂੰ ਫਿਰ ਚੰਗਾ ਭਾਅ ਤਦੀ ਮਿਲ ਸਕਦਾ ਏ। ਪਰ ਇਹ 'ਚ ਵੀ ਕੋਈ ਸ਼ੱਕ ਨਹੀਂ ਵੀ ਕਿਸਾਨਾਂ ਦਾ ਜਿੰਨਾ ਖਰਚਾ ਏ, ਜਿੰਨਾ ਕਿਸਾਨਾਂ ਦਾ ਮਤਲਬ ਟਾਈਮ ਆ, ਓਨਾ ਜਿਹੜਾ ਹਜੇ ਵੀ ਜਿੰਨਾ ਵੀ ਭਾਅ ਵੱਧ ਮਿਲ ਸਕਦੇ ਉਹ ਥੋੜ੍ਹਾ। ਇਹ ਗੱਲ ਮੈਂ ਮੰਨਣ ਨੂੰ ਬਿਲਕੁਲ ਤਿਆਰ ਆ ਵੀ ਉਹਨਾਂ ਦੀ ਹਮੇਸ਼ਾ ਇਹ ਸ਼ਿਕਾਇਤ ਰਹਿੰਦੀ ਹੈ। ਜਿਹੜਾ ਪ੍ਰਗਤੀ ਮੈਦਾਨ 'ਚ ਹੋਇਆ ਸੀ, ਤਕਰੀਬਨ ਅਗਸਤ 'ਚ ਹੋਇਆ ਸੀ, ਉਹਦੇ ਵਿੱਚ ਉਹ 'ਚ ਬੜਾ ਵੱਡਾ ਯੋਗਦਾਨ ਪੰਜਾਬ ਨੇ ਪਾਇਆ ਸੀ। ਪੰਜਾਬ ਉਹ 'ਚ ਮੇਨ ਸਟੇਟ ਸੀਗੀ ਜਿਹਨੇ ਉਹ ਪ੍ਰੋਗਰਾਮ ਕਰਾਉਣ 'ਚ ਆਪਣੀ ਹਿੱਸੇਦਾਰੀ ਪਾਈ ਸੀ। ਤੇ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਆ ਜਿਹੜਾ 19 ਤੋਂ 22 ਤੱਕ ਵਰਲਡ ਫੂਡ ਜਿਹੜਾ ਇੱਕ ਬਹੁਤ ਵੱਡਾ ਕਾਰਜਕ੍ਰਮ ਹੋ ਰਿਹਾ, ਉਹਦੇ ਵਿੱਚ ਐਜ਼ ਏ ਮੈਂ ਮਿਨਿਸਟਰ ਮੈਂ ਸਭ ਨਾਲ ਗੱਲ ਕਰੂੰਗਾ, ਪੰਜਾਬ ਦੇ ਖਾਸ ਤੌਰ ਤੇ ਜਿਹੜੇ ਫੂਡ ਪ੍ਰੋਸੈਸਿੰਗ ਨਾਲ ਜੁੜੇ ਆ, ਚਾਹੇ ਉਹ ਦੁਆਬੇ 'ਚ ਹੋਣ, ਚਾਹੇ ਉਹ ਮਾਝੇ 'ਚ ਹੋਣ, ਚਾਹੇ ਮਾਲਵੇ 'ਚ, ਉਹ ਲੋਕਾਂ ਨੂੰ ਵੱਧ ਤੋਂ ਵੱਧ ਉੱਥੇ ਗੱਲ ਕੀ ਆ, ਉੱਥੇ ਅਸੀਂ ਅੱਗੇ ਕੀ ਕਰਦੇ ਸੀ, ਦੁਬਈ 'ਚ ਜਾ ਕੇ ਜਾਂ ਯੂਰਪ ਦੀਆਂ ਕੰਟਰੀਆਂ 'ਚ ਉੱਥੇ ਜਾ ਕੇ ਅਸੀਂ ਪਾਰਟੀਸਪੇਟ ਕਰਦੇ ਸੀ। ਅਸੀਂ ਇਹ ਪਹਿਲੀ ਵਾਰ ਪਿਛਲੀ ਵਾਰ ਕੀਤਾ, ਇਹ ਦੂਜੀ ਵਾਰ ਹੋਣਾ ਜਿਹ 'ਚ ਅਸੀਂ ਉੱਥੇ ਦੇ ਪਲੇਅਰ ਉਰੇ ਲਿਆਂਦੇ, 90 ਕੰਟਰੀਆਂ ਨੇ ਆ ਕੇ ਪਾਰਟੀਸਪੇਟ ਕੀਤਾ। ਜਿਹੜੇ ਸਾਡੇ ਫੂਡ ਪ੍ਰੋਸੈਸਿੰਗ ਜੁੜੇ ਹੋਏ ਲੋਕ ਨੇ ਉਹ ਆਪਣੇ ਆਪਣੇ ਉੱਥੇ ਸਟਾਲ ਲਾਉਂਦੇ ਆ।
ਉੱਥੇ ਜਦੋਂ 90 ਕੰਟਰੀਆਂ ਦੇ ਮਿਨਿਸਟਰੀਅਲ ਟੀਮ ਆਉਂਦੀ ਆ, ਉੱਥੇ ਦੇ ਵੱਡੇ ਵਪਾਰੀ ਆਉਂਦੇ ਆ ਤੇ ਉਹਨਾਂ ਨੂੰ ਆਪਣੀ ਚੀਜ਼ ਦਿਖਾਉਣ ਦਾ ਮੌਕਾ ਮਿਲਦਾ। ਜਦੋਂ ਉੱਥੇ ਉਹ ਉਹਨਾਂ ਨਾਲ ਗੱਲਬਾਤ ਕਰਦੇ ਆ, ਉਦੋਂ ਬਾਅਦ ਆਪਣੇ ਫਾਰਮ ਤੇ ਲੈ ਕੇ ਆਉਂਦੇ ਆ, ਉਹ ਦਿਖਾਉਂਦੇ ਆ ਵੀ ਅਸੀਂ ਕਿੰਨੀ ਚੰਗੀ ਤਰ੍ਹਾਂ ਨਾਲ ਆਪਣਾ ਇਹ ਪ੍ਰੋਡਕਟ ਕਰ ਰਹੇ ਆ। ਕਿਉਂਕਿ ਬਾਹਰ ਇੱਕ ਬੜਾ ਮੀਡੀਆ ਜਿਹੜਾ ਇੰਟਰਨੈਸ਼ਨਲ ਮੀਡੀਆ ਏ, ਉਹਦੇ ਵਿੱਚ ਪੰਜਾਬ ਆਪਣੇ ਦੇਸ਼ ਦੇ ਬਾਰੇ ਬੜਾ ਇੱਕ ਭਰਮ ਪਾਇਆ ਹੋਇਆ। ਕਿਉਂਕਿ ਉਹ ਕਿਉਂ ਪਾਇਆ? ਕਿਉਂਕਿ ਜਿੱਥੇ ਵੀ ਇੰਡੀਆ ਜਿਸ ਮਾਰਕੀਟ ਜਾਂਦਾ ਏ, ਉਹਨੂੰ ਕੈਪਚਰ ਕਰ ਲੈਂਦਾ, ਉਹ ਇੰਡੀਆ ਦਾ ਕਬਜ਼ਾ ਹੋ ਜਾਂਦਾ, ਕਿਉਂਕਿ ਐਡੀ ਸਾਡੀ ਸ਼ਮਤਾ ਏ। ਪਰ ਕਈ ਮੁਲਕ ਨੇ ਉਹ ਇੰਡੀਆ ਨੂੰ ਪਾਰਟਿਸਿਪੇਟ ਕਰਨ ਨਹੀਂ ਦਿੰਦੇ। ਬਈ ਸਾਡਾ ਜਿਵੇਂ ਮਿਲਕ ਪ੍ਰੋਡਕਟ ਆ, ਆਪਾਂ ਦੁਨੀਆ ਦੇ ਨੰਬਰ 1 ਮਿਲਕ ਪ੍ਰੋਡਿਊਸਰ ਆ, ਪਰ ਸਾਡੀ ਇੱਕ ਵੀ ਚੀਜ਼ ਆ ਜਿਹੜੀ ਉਹ ਬਾਹਰ ਨਹੀਂ ਜਾਣ ਦਿੰਦੇ ਵੀ ਇਹ 'ਚ ਬੈਕਟੀਰੀਆ ਵੱਧਦਾ ਜੀ। ਉਹ ਚੀਜ਼ਾਂ ਤਾਂ ਸਾਡੀਆਂ ਕਲਾਈਮੇਟ ਕਰਕੇ ਆ। ਇਹ ਅਸੀਂ ਜਦੋਂ ਉਰੇ ਹੁਣ ਆਪਣੇ ਦੇਸ਼ ਉਰੇ ਆਉਣਗੇ ਜਿਹੜਾ 19 ਤੋਂ 22 ਤੱਕ, ਉਹ 'ਚੋਂ ਅਸੀਂ ਸਾਡੇ ਆਲੂ ਪੋਟਾਟੋ ਗਰੋਅਰਸ ਨੇ, ਸਾਡੇ ਇੰਨਾ ਕੰਮ ਉਹਦੇ ਨਾਲ ਚਿਪਸ ਦਾ ਹੁੰਦਾ ਏ, ਸਾਡੇ ਕੇਲੇ ਨਾਲ ਬਹੁਤ ਵੱਡਾ ਵਪਾਰ ਹੁੰਦਾ, ਸਾਡੇ ਕੋਲ ਅੰਬ ਨੇ ਜਿਹੜੇ ਅਸੀਂ ਐਕਸਪੋਰਟ ਕਰ ਸਕਦੇ ਹਾਂ, ਸਾਡੇ ਕੋਲ ਲੀਚੀ ਆ, ਬੜਾ ਕੁਛ ਆ। ਇਸ ਜਦੋਂ ਫਾਰਮਰ ਉੱਥੇ ਸਾਡਾ ਜਾਏਗਾ, ਸਟਾਲ ਲਾਏਗਾ ਤੇ ਉਹ ਕੰਟਰੀਆਂ ਨਾਲ ਸਿੱਧੀ ਉਹਨਾਂ ਦੀ ਡੀਲ ਹੋਏਗੀ ਤੇ ਉਹ ਵੀ ਉੱਥੇ ਜਾ ਕੇ ਆਪਣਾ ਜਦੋਂ ਉਹਦਾ ਵਪਾਰ, ਅਸਲੀ ਗੱਲ ਤਾਂ ਵੀ ਉਹਦਾ ਵਪਾਰ ਵਧੇ।